Aam Aadmi clinic ਖੋਲ੍ਹਿਆ ਤਾਂ ਉਹਦੇ ਵਿੱਚ ਘੱਟੋ ਘੱਟ ਵੀ ਜਿਹੜੇ ਹੈਗੇ ਆ ਤਿੰਨ ਤਿੰਨ ਸਾਢੇ ਤਿੰਨ ਹਜ਼ਾਰ ਤੋਂ ਇੰਡਾਇਰੈਕਟਲੀ ਆਲਸੋ ਉਹਨਾਂ ਨੂੰ ਜੌਬਸ ਮਿਲੀਆਂ ਹੈਗੀਆਂ। ਸੋ ਦੋ ਹਜ਼ਾਰ ਐਂਟਰੀ ਲੈਵਲ ਜੌਬਸ, ਉਹਨੂੰ ਨੌਕਰੀ ਨਾ ਸਮਝੋ ਉਹਨੂੰ ਮੰਨ ਲਓ ਨਾ। ਉੱਥੇ ਐਜੀਟੇਸ਼ਨ ਨਾ ਸ਼ੁਰੂ ਕਰ ਦਿਓ, ਤੁਹਾਨੂੰ ਪੱਕੇ ਕਰੋ। ਹੁਣ ਅਸੀਂ ਕੱਢ ਰਹੇ ਹਾਂ ਨਾ ਪੱਕੇ, ਉਸ ਲਈ ਅਪਲਾਈ ਕਰੋ, ਉੱਥੇ ਆ ਜਾਓ। ਕਲੀਨਿਕਲ ਅਸਿਸਟੈਂਟ ਏ ਐਨ ਐਮ ਹੀ ਹੁੰਦੀ ਆ ਉੱਥੇ। ਤੁਹਾਡੇ 'ਚੋਂ ਹੈ ਕੋਈ ਜਿਹੜੇ ਮੁਹੱਲਾ ਕਲੀਨਿਕ 'ਚ ਕੰਮ ਕਰਦੇ ਸੀ ਪਹਿਲਾਂ? ਹੈਗੇ ਆ, lot of them. So they have moved on. This is the way ਕਿ ਪੱਕੀ ਨੌਕਰੀ ਕਿੱਦਾਂ ਲੈਣੀ ਹੈ। ਮੈਂ ਬਾਕੀ ਸਾਰਿਆਂ ਨੂੰ ਵੀ ਕਹਿਣਾ ਜੀ ਇਹ
ਪਿਛਲੇ ਅਠਾਰਾਂ ਸਾਲਾਂ ਤੋਂ ਕੰਟਰੈਕਟ ਤੇ ਕੰਮ ਕਰ ਰਹੀ ਸੀ। ਮੈਂ ਅੱਜ ਮੁੱਖ ਮੰਤਰੀ ਸਾਹਿਬ ਅ, ਸ਼੍ਰੀ bhagwant mann ਸਾਹਿਬ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਸਾਡਾ ਇੱਕ ਸੁਨਹਿਰੀ ਮੌਕਾ ਸਾਡੇ ਲਈ, ਸਾਰਿਆਂ ਲਈ ਜ਼ਿੰਦਗੀ ਦਾ ਇੱਕ ਬਣਾ ਦਿੱਤਾ, ਕਿਉਂਕਿ ਅਸੀਂ ਇਸ ਮੌਕੇ ਲਈ ਬਹੁਤ ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਸੀਗੇ ਕਿ ਅਸੀਂ ਆਪਣੇ ਆਪ ਤੋਂ ਇੱਕ ਕੱਚੇ ਹੋਣ ਦਾ ਲੈਵਲ ਉਤਾਰ ਦਈਏ।
ਵੀ ਆਰ ਕੰਸਰਨਡ, ਅਸੀਂ ਸਾਰਿਆਂ ਨੂੰ ਪੱਕੇ ਕਰਾਂਗੇ। ਐਂਡ I ਸ਼ੋਰ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਨੂੰ ਮੈਂ ਯਕੀਨ ਦਵਾਨਾ ਕਿ ਜਿੰਨੇ ਵੀ ਕੱਚੇ, ਇਹ ਕੱਚੇ ਵਾਲਾ ਲੇਬਲ ਹੀ ਲਾ ਦੇਣਾ ਜੀ ਅਸੀਂ ਸਾਰਾ ਪੰਜਾਬ ਦਾ।
ਮੈਂ ਭਗਵੰਤ ਮਾਨ ਸਰਕਾਰ ਦੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਸਾਨੂੰ ਸੋਲਾਂ ਸਾਲਾਂ ਦੇ ਬਨਵਾਸ ਤੋਂ ਬਾਅਦ ਇਹ ਨਿਯੁਕਤੀ ਪੱਤਰ ਦਿੱਤੇ ਆ। ਸੋਲਾਂ ਸਾਲ ਕੰਟਰੈਕਟ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਕੱਚਿਆਂ ਦਾ ਜਿਹੜਾ ਧੱਬਾ ਆ ਸਾਡੇ ਤੋਂ ਉਤਰਿਆ ਆ ਤੇ ਅੱਜ ਅਸੀਂ ਪੱਕੀ ਨੌਕਰੀ ਦੇ ਵਿੱਚ ਜਾ ਕੇ ਤੇ ਖੁਸ਼ੀਆਂ ਮਨਾਉਣ ਦੇ ਕਾਬਿਲ ਹੋਏ ਆ।
ਇਸ ਸਰਕਾਰ ਦੀ ਇੱਕ ਗੱਲ ਬਹੁਤ ਹੀ ਵਧੀਆ, ਨਾ ਤਾਂ ਮੈਂ ਕੋਈ ਸਿਫਾਰਿਸ਼ ਲਗਾਈ ਤੇ ਨਾ ਮੈਂ ਕੋਈ ਰਿਸ਼ਵਤ ਦਿੱਤੀ, ਮੈਨੂੰ ਮੈਰਿਟ ਦੇ ਆਧਾਰ ਤੇ ਹੀ ਜੋਬ ਮਿਲੀ ਆ।
ਚੌਦਾਂ ਸਾਲਾਂ ਬਾਅਦ ਸਾਨੂੰ ਵੀ ਆਸ ਸੀ ਕਿ ਸਾਨੂੰ ਇੱਕ ਰੈਗੂਲਰ ਆਰਡਰ ਤੇ ਅਸੀਂ ਇੱਕ ਰੈਗੂਲਰ ਪੋਸਟ ਤੇ ਹੋਈਏ, ਤੇ ਅੱਜ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਸਾਨੂੰ ਇਹ ਬਹੁਤ ਵੱਡਾ ਤੋਹਫਾ ਦਿੱਤਾ ਹੈ।
ਅੱਜ ਆਪਣਾ ਜੁਆਇਨਿੰਗ ਲੈਟਰ ਲੈ ਕੇ ਬਹੁਤ ਹੀ ਖੁਸ਼ੀ ਮਨਾ ਰਹੇ ਹਾਂ। ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਮਾਣ ਹੈ ਕਿ ਇਸ ਸਰਕਾਰ ਨੇ ਸਾਨੂੰ ਰੈਗੂਲਰ ਦੇ ਆਰਡਰ ਦਿੱਤੇ ਅਤੇ ਸਾਡੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ ਜੀ।
ਤੁਹਾਡੇ ਕੋਲੇ ਬਹੁਤ ਸਾਰੀਆਂ ਦਿੱਕਤਾਂ ਹੋਣਗੀਆਂ, ਤੁਹਾਨੂੰ ਟਰਾਂਸਪੋਰਟ ਦੀਆਂ ਔਰ ਤੁਹਾਡੇ ਘਰ ਦੀਆਂ ਮੁਸ਼ਕਲਾਂ ਹੋਣਗੀਆਂ, but always remember there is somebody else who is in a worse condition than you and they are waiting for you.